ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਲੈ ਕੇ ਆਈ ਹਾਂ, ਫੈਬਨੇਸ਼ਨ ਬ੍ਰਾਂਡ ਦੀਆਂ ਆਈਆਂ ਨੇ। 5 ਮੀਟਰ ਦਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ, ਲਾਈਨਰ ਨੈਚੁਰਲ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। 5 ਮੀਟਰ ਦਾ ਫੈਬਰਿਕ ਹੈ, 680 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਇਹਨਾਂ ਵਿੱਚ ਕਾਫੀ ਹੈਗੇ ਨੇ, ਇੱਕ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ ਚਾਰ ਚਾਰ ਪੰਜ ਪੰਜ ਰੰਗ ਹੈਗੇ ਨੇ। ਸਾਰੇ ਜਿੰਨੇ ਵੀ ਰੰਗ ਇੱਥੇ ਐਡ ਕੀਤੇ ਨੇ, ਇਹਦੇ ਵਿੱਚ 7 ਕਲਰ ਆਉਣਗੇ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ। ਵਿੰਟਰ ਸੀਜ਼ਨ ਆਉਣਾ ਸ਼ੁਰੂ ਹੋ ਜਾਣਾ ਥੋੜ੍ਹੀ ਦੇਰ ਤੱਕ, ਇਸ ਲਈ ਥੋੜ੍ਹੀਆਂ ਪਸ਼ਮੀਨਾ ਦੀਆਂ ਕਲੈਕਸ਼ਨਾਂ ਵੀ ਐਡ ਹੋਈਆਂ ਨੇ। 630 ਰੁਪਿਆਂ ਦੇ ਵਿੱਚ ਤੁਹਾਨੂੰ ਸ਼ਰਟ ਤੇ ਬਾਟਮ ਦਾ ਫੈਬਰਿਕ ਮਿਲੇਗਾ ਪਿਓਰ ਪਸ਼ਮੀਨਾ ਦਾ। ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ 2.5 ਮੀਟਰ ਦੀ, ਬਾਟਮ ਜਿਹੜਾ ਹੈ ਉਹ ਤੁਹਾਨੂੰ ਉਹ ਵੀ ਪ੍ਰਿੰਟਡ ਮਿਲੇਗਾ। 630 ਇਹਨਾਂ ਦਾ ਰੇਟ ਹੈ। ਕੁਛ ਕਲੈਕਸ਼ਨਾਂ ਜਿਹੜੀਆਂ ਨੇ ਉਹ ਇੱਧਰ ਉੱਧਰ ਅੱਗੇ ਪਿੱਛੇ ਹੋ ਗਈਆਂ ਨੇ। ਇਹ ਵੀ ਲਾਈਨਨ ਵਿੱਚ ਆਏਗਾ, ਪਹਿਲੇ ਦੀਆਂ ਹੀ ਕਲੈਕਸ਼ਨਾਂ ਨੇ, ਇਸ ਲਈ ਜੋ ਰੇਟ ਦੱਸਿਆ ਉਹਨਾਂ ਦਾ ਉਹੀ ਰੇਟ ਹੈ, ਡਿਫਰੈਂਸ ਨਹੀਂ ਹੈ, ਰੇਟ ਉਹੀ ਜੋ ਪਹਿਲੇ ਹੈ। 5 ਮੀਟਰ ਦਾ ਫੈਬਰਿਕ ਹੈ ਵੀ ਆਲ ਓਵਰ ਕਰੇਪ ਦੇ ਵਿੱਚ ਤੁਹਾਨੂੰ ਮਿਲੇਗਾ 680 ਰੁਪਿਆਂ ਦੇ ਵਿੱਚ। ਇਹਦਾ ਥੋੜ੍ਹਾ ਜਿਹੜਾ ਫੈਬਰਿਕ ਪਿਓਰ ਕਰੇਪ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੇਗਾ, 5 ਮੀਟਰ ਦਾ ਆਲ ਓਵਰ। ਰੰਗ ਇਹਦੇ ਵਿੱਚ 15 ਤੋਂ 20 ਹੈਗੇ ਨੇ। ਸਾਰੇ ਪ੍ਰਿੰਟ ਤੇ ਡਿਜ਼ਾਈਨ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਇਹਨਾਂ ਸੂਟਾਂ ਵਿੱਚ ਜਿਹੜੇ ਆ ਕਿ ਰੰਗ ਜਿਵੇਂ ਦੇ ਇੱਥੇ ਸ਼ੋਅ ਕੀਤੇ ਗਏ ਨੇ, ਇਹ ਰੰਗ ਓਰੀਜਨਲ ਨੇ ਤੇ ਸੇਮ ਐਜ਼ it is ਆਉਣਗੇ। ਬਾਟਮ ਪਲੇਨ ਤੇ ਸ਼ਰਟ ਪ੍ਰਿੰਟਡ ਨਾਲ ਇਹ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰੇ ਬਰਬਰੀ ਦੇ ਵਿੱਚ ਸੂਟ ਦਾ ਫੈਬਰਿਕ ਮਿਲੇਗਾ। ਇਹਦੇ ਵਿੱਚ ਆਪਸ਼ਨ ਹੈਗੀ ਹੈ ਕਿ ਜੇਕਰ ਤੁਸੀਂ 5 ਮੀਟਰ ਆਲ ਓਵਰ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗਾ, ਨਹੀਂ ਤਾਂ 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦਾ ਬਾਟਮ ਦਾ ਕੱਟ ਐਜ਼ it is ਮਿਲੇਗਾ। ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਉਹ ਤੁਹਾਨੂੰ ਮਿਲੇਗਾ 1700 ਦੇ ਵਿੱਚ। ਤੇ ਜੇਕਰ ਤੁਸੀਂ ਬਾਟਮ ਪਲੇਨ ਜਿਹੜਾ ਸਿਲਕ ਦਾ ਨਾਲ ਬਾਟਮ ਆਇਆ ਉਹ ਲੈਣਾ ਚਾਹੁੰਦੇ ਹੋ ਤੇ ਬਰਬਰੀ ਦੀ ਸ਼ਰਟ ਡਿਜੀਟਲ ਪ੍ਰਿੰਟ ਵਾਲੀ, ਤੇ ਇਹ ਤੁਹਾਨੂੰ 1400 ਦੇ ਵਿੱਚ ਮਿਲੇਗਾ। ਦੋਨੋਂ ਚੋਇਸ ਨੇ, ਜਿਹੜੀ ਵੀ ਤੁਹਾਨੂੰ ਅੱਛੀ ਲੱਗੇ ਤੁਸੀਂ ਉਹਦੇ ਅਕੋਰਡਿੰਗਲੀ ਲੈ ਸਕਦੇ ਹੋ। 520 ਰੁਪਿਆਂ ਦੇ ਵਿੱਚ ਜੈਪੁਰੀ ਕਾਟਨ ਦੇ ਵਿੱਚ ਤੁਹਾਨੂੰ ਕਲੈਕਸ਼ਨ ਆਈਆਂ ਨੇ। ਕੁਛ ਨਾਲ ਬਾਟਮ ਪਲੇਨ ਆਏਗਾ ਇੱਕ ਦੋ ਕਲੈਕਸ਼ਨਾਂ ਦੇ ਨਾਲ, ਬਾਕੀ ਸਾਰਿਆਂ ਨਾਲ ਬਾਟਮ ਪ੍ਰਿੰਟਡ ਆਏਗਾ। ਰੇਟ 520 ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ। ਟੋਟਲ ਤੁਹਾਨੂੰ 5 ਮੀਟਰ ਕੱਪੜਾ ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ ਮਿਲੇਗਾ। ਰੰਗ ਇਹਦੇ ਵਿੱਚ 40 ਤੋਂ 45 ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਜੈਪੁਰੀ ਪ੍ਰਿੰਟ ਨਾਲ ਆਏਗੀ ਸ਼ਰਟ, ਜੈਪੁਰੀ ਪ੍ਰਿੰਟ ਨਾਲ ਆਏਗਾ ਬਾਟਮ, ਪਿਓਰ ਕਾਟਨ ਦੀ ਕਲੈਕਸ਼ਨ ਹੈ। ਰੇਟ 520 ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ, ਆਲ ਓਵਰ ਇੰਡੀਆ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.